ਕਹਿੰਦੇ ਨੇ ਆਪਣੇ ਲਈ ਹਰ ਆਦਮੀ ਜੀ ਰਿਹਾ ਹੈ, ਪਰ ਅਸਲੀ ਜ਼ਿੰਦਗੀ ਉਹਨਾਂ ਦੀ ਹੁੰਦੀ ਹੈ ਜੋ ਦੂਜਿਆਂ ਲਈ ਜ਼ਿੰਦਗੀ ਜਿਉਂਦੇ ਨੇ। ਤਾਂ ਬਜਿੰਦਰ ਸਿੱਧੂ ਜੀ ਰੋਜ਼ ਇਸ ਤਰ੍ਹਾਂ ਜਾਨਵਰਾਂ ਦੀ ਸੇਵਾ ਕਰਦੇ ਨੇ। ਐਨੀਮਲ ਨੂੰ, ਕੁੱਤੇ ਦੇ ਛੋਟੇ ਬੱਚਿਆਂ ਨੂੰ ਦੁੱਧ ਪਿਲਾਉਂਦੇ ਨੇ। ਉਹ ਆਪਣਾ ਧਰਮ ਸਮਝਦੇ ਨੇ ਸੇਵਾ ਕਰਨ ਦਾ। ਸਰ, ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਬਸ ਮੇਰਾ ਇਹੀ ਕਹਿਣਾ ਜੀ, ਬਸ ਐਨੀਮਲ ਦੀ ਸੇਵਾ ਕਰੋ, ਹਾਂਜੀ, ਆਪਣੇ ਮਾਤਾ ਪਿਤਾ ਦੀ ਸੇਵਾ ਕਰੋ, ਹਾਂਜੀ, ਨਸ਼ਿਆਂ ਤੋਂ ਦੂਰ ਰਹੋ।
ਸਰ, ਅੱਜ ਦੀ ਨੌਜਵਾਨ ਪੀੜ੍ਹੀ ਨਸ਼ਿਆਂ ਵੱਲ ਜਾ ਰਹੀ ਹੈ, ਤਾਂ ਘਰਾਂ ਦੇ ਘਰ ਬਰਬਾਦ ਹੋ ਰਹੇ ਨੇ, ਉਹਨਾਂ ਲਈ ਕੀ ਕਹੋਗੇ?
ਜੋ ਜੀ ਆਪਣੇ ਪੰਜਾਬ ਪੁਲਿਸ ਆ, ਬੜਾ ਵਧੀਆ ਕੰਮ ਕਰ ਰਹੀ ਹੈ ਨਸ਼ਿਆਂ ਦੇ ਬਾਰੇ। ਨਸ਼ੇ ਛੁਡਾਊ ਕੇਂਦਰ ਬੜੇ ਵਧੀਆ ਬਣੇ ਹੋਏ ਨੇ, ਹਾਂਜੀ। ਫਿਰ ਵੀ ਨੌਜਵਾਨ ਪੀੜ੍ਹੀ ਫੋਨਾਂ 'ਚ ਹੀ ਵੜੇ ਰਹਿੰਦੇ ਆ, ਸਮਾਜ ਸੇਵਕ ਦੇ ਕੰਮ ਨਹੀਂ ਕਰਦੇ। ਜਿਵੇਂ ਰਾਜ ਕੁਮਾਰ ਦੀ ਏਕ ਨੂਰ ਵੈਲਫੇਅਰ ਸੁਸਾਇਟੀ ਦੇ ਨਾਲ ਜੁੜਨ ਕਰਨ, ਹਾਂਜੀ, ਅਤੇ ਨਸ਼ਿਆਂ ਤੋਂ ਮੁਕਤ ਮੁਕਤ ਭਾਰਤ ਬਣਾਉਣ।